ਆਲਰੇਡੀ ਪ੍ਰਧਾਨ ਮੰਤਰੀ ਜੀ ਨੇ ਆਰਡਰ ਕਰਤੇ ਨੇ ਰੈਮੀਡੀਅਲ ਮੈਜ਼ਰ ਦੇ, ਜਿਹੜੀ ਪੈਰਾਮਿਲਟਰੀ ਫੋਰਸਿਸ ਨੇ ਉਹਨਾਂ ਨੂੰ ਡਿਪਲੋਏ ਕਰ ਦਿੱਤਾ ਹੈ ਕਿ ਕਿਸੇ ਵੀ ਤਰ੍ਹਾਂ ਦੀ ਜਿਹੜੀ ਐਸੀ ਦੁਰਘਟਨਾ ਨਾ ਹੋ ਸਕੇ। ਗੁਰੂ ਘਰ ਦੇ ਉੱਤੇ ਧਮਕੀ ਮਿਲੀ ਹੈ, ਇਹ ਤੇ ਮੋਸਟ ਸੀਰੀਅਸ ਹੈ। ਪਰ ਪ੍ਰਧਾਨ ਮੰਤਰੀ ਮੋਦੀ ਜੀ ਔਰ ਅਸ਼ਵਨੀ ਸ਼ਰਮਾ ਜੀ, ਜਿਹੜੇ ਸਾਡੇ ਪੰਜਾਬ ਦੇ ਪ੍ਰਧਾਨ ਨੇ, ਉਹ ਬੀਜੇਪੀ ਦੇ, ਉਹ ਇਸ ਬਾਰੇ ਕਾਫੀ ਚਿੰਤਿਤ ਨੇ। ਸਾਡੇ ਵਰਕਰਾਂ ਨੂੰ ਵੀ ਕਹਿ ਦਿੱਤਾ ਕਿ ਅਸੀਂ ਪੂਰੀ ਤਰ੍ਹਾਂ ਐਕਟਿਵ ਹੋਈਏ ਇਸ ਮਾਮਲੇ ਦੇ ਵਿੱਚ। ਇਹ ਬਹੁਤ ਚਿੰਤਾ ਦਾ ਵਿਸ਼ਾ ਹੈ ਕਿ ਗੁਰੂ ਘਰਾਂ ਤੇ ਅੱਜ ਤੱਕ ਇਹ ਨਹੀਂ ਸੀ ਹੋਇਆ ਜੀ। ਜਿਹੜਾ ਐਸਾ ਹੈ ਜੀ ਕਿ ਮੈਂ ਗ੍ਰਹਿ ਮੰਤਰੀ ਜੀ ਨਾਲ ਵੀ ਗੱਲ ਕਰਾਂਗਾ ਔਰ ਉੱਥੋਂ ਹੀ ਸਾਨੂੰ ਇੰਸਟਰਕਸ਼ਨਾਂ ਆਈਆਂ ਸਾਰੀਆਂ। ਸਾਡੀ ਪਾਰਟੀ ਬੜੀ ਚਿੰਤਿਤ ਹੈ। ਅਸ਼ਵਨੀ ਸ਼ਰਮਾ ਜੀ ਦਾ ਵੀ ਸਵੇਰੇ ਮੈਨੂੰ ਫੋਨ ਆਇਆ, ਜਿਹੜੇ ਸਾਡੇ ਭਾਜਪਾ ਦੇ ਕਾਰਜਕਾਰੀ ਪ੍ਰਧਾਨ ਨੇ। ਜਾਖੜ ਸਾਹਿਬ ਵੀ ਬੜੇ ਚਿੰਤਿਤ ਨੇ, ਜਿਹੜੇ ਸਾਡੇ ਉਹ ਵੀ ਜਾਖੜ ਸਾਹਿਬ ਤੇ ਅਸ਼ਵਨੀ ਜੀ ਇਹ ਲਾਅ ਐਂਡ ਆਰਡਰ ਤੇ ਸਟੇਟਮੈਂਟ ਦਿੰਦੇ ਰਹਿੰਦੇ ਨੇ। ਅੱਜ ਅਸੀਂ ਭਾਰਤੀ ਜਨਤਾ ਪਾਰਟੀ ਦੇ, ਮੇਰੇ ਨਾਲ ਮੇਰੇ ਸਹਿਯੋਗੀ ਸਾਡੇ ਜ਼ਿਲ੍ਹਾ ਪ੍ਰਧਾਨ ਡਾਕਟਰ ਹਰਵਿੰਦਰ ਸਿੰਘ ਸੰਧੂ ਜੀ, ਸਾਡੇ ਸੀਨੀਅਰ ਆਗੂ ਟਿੱਕਾ ਸਾਹਿਬ, ਸੁਖਵਿੰਦਰ ਸਿੰਘ ਪਿੰਟੂ ਜੀ, ਰਾਮ ਚਾਵਲਾ ਜੀ, ਅੱਜ ਅਸੀਂ ਇੱਥੇ ਆਏ ਹਾਂ ਐਸਜੀਪੀਸੀ ਦੇ ਦਫ਼ਤਰ। ਔਰ ਬੜੇ ਦੁੱਖ ਦੀ ਗੱਲ ਹੈ ਕਿ ਜੇ ਸਾਡਾ ਸ਼ਰਧਾ ਦਾ ਕੇਂਦਰ ਹੈ ਸ਼੍ਰੀ ਹਰਿਮੰਦਰ ਸਾਹਿਬ, ਜਿੱਥੇ ਅਸੀਂ ਮਸਤਕ ਨਿਵਾਉਂਦੇ ਹਾਂ, ਅਰਦਾਸਾਂ ਕਰਦੇ ਹਾਂ ਔਰ ਸਾਰਿਆਂ ਦਾ ਸ਼ਰਧਾ ਦਾ ਕੇਂਦਰ ਹੈ। ਤੁਸੀਂ ਦੇਖਿਆ ਹੀ ਹੈ ਕਿ ਇੱਥੇ ਨਾ ਕੋਈ ਧਰਮ ਦੀ ਕਿਸੇ ਤਰ੍ਹਾਂ ਦੀ ਹੈ, ਨਾ ਕੋਈ ਜਾਤੀ ਦੀ ਹੈ, ਸਾਰਿਆਂ ਨੂੰ ਖੁੱਲ੍ਹੇ ਦਰਸ਼ਨ ਦੀਦਾਰ ਜਿਹੜੇ ਨੇ ਉਹ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹੁੰਦੇ ਨੇ। ਪਰ ਕੁਝ ਮਾੜੇ ਅਨਸਰਾਂ ਨੇ ਜਿਹੜੀ ਇਹ ਧਮਕੀ ਦਿੱਤੀ ਹੈ ਈਮੇਲ ਤੇ, ਜਿਹੜੀ ਲਗਾਤਾਰ 2 ਦਿਨ ਆਈ ਹੈ, ਤੇ ਸਾਡੇ ਸਭ ਦੇ ਦਿਲ ਨੂੰ ਉਹਦਾ ਕਸ਼ਟ ਹੈ, ਦੁੱਖ ਹੈ, ਤੇ ਇਹ ਬਹੁਤ ਮਾੜੀ ਗੱਲ ਹੈ ਜੀ, ਕਿਉਂਕਿ ਇਹ ਸ਼ਰਧਾ ਦੇ ਕੇਂਦਰ ਲਈ ਅੱਜ ਤੱਕ ਐਸਾ ਹੋਇਆ ਨਹੀਂ ਸੀ ਜੋ ਇਹ ਜਿੰਨੇ ਵੀ ਕੀਤਾ ਹੈਗਾ। ਤੇ ਅਸੀਂ ਭਾਰਤੀ ਜਨਤਾ ਪਾਰਟੀ ਔਰ ਕੇਂਦਰ ਦੀ ਜਿਹੜੀ ਮੋਦੀ ਜੀ ਦੀ ਸਰਕਾਰ ਹੈ, ਸਾਨੂੰ ਡਾਇਰੈਕਸ਼ਨ ਆਈ ਹੈ ਕੇਂਦਰ, ਹਾਂ, 3 ਦਿਨ ਲਗਾਤਾਰ ਮੇਲ ਜਿਸ ਤਰ੍ਹਾਂ ਦੱਸ ਰਹੇ ਨੇ, ਤੇ ਉਹਦੇ ਉਹ ਸਾਨੂੰ ਕੇਂਦਰ ਸਰਕਾਰ ਵੱਲੋਂ ਵੀ ਇਹ ਹੁਕਮ ਆਇਆ ਔਰ ਭਾਰਤੀ ਜਨਤਾ ਪਾਰਟੀ ਵੱਲੋਂ ਵੀ ਆਇਆ ਕਿ ਤੁਸੀਂ ਅਸੀਂ ਇੱਥੇ ਸੇਵਕ ਹਾਂ, ਅਸੀਂ ਤੇ ਸੇਵਾਦਾਰ ਹਾਂ ਜੀ ਸਾਰੇ, ਕਿ ਕਿਸੇ ਤਰ੍ਹਾਂ ਦੀ ਵੀ ਸਿਕਿਉਰਿਟੀ ਦੀ ਜ਼ਰੂਰਤ ਜਾਂ ਹੋਰ ਵੀ ਐਸੀ ਗੱਲ, ਵੈਸੇ ਤੇ ਆਲਰੇਡੀ ਪ੍ਰਧਾਨ ਮੰਤਰੀ ਜੀ ਨੇ ਆਰਡਰ ਕਰਤੇ ਨੇ ਰੈਮੀਡੀਅਲ ਮੈਜ਼ਰ ਦੇ, ਜਿਹੜੀ ਪੈਰਾਮਿਲਟਰੀ ਫੋਰਸਿਸ ਨੇ ਉਹਨਾਂ ਨੂੰ ਡਿਪਲੋਏ ਕਰ ਦਿੱਤਾ ਹੈ ਕਿ ਕਿਸੇ ਵੀ ਤਰ੍ਹਾਂ ਦੀ ਜਿਹੜੀ ਐਸੀ ਦੁਰਘਟਨਾ ਨਾ ਹੋ ਸਕੇ। ਔਰ ਉਸ ਤੋਂ ਬਾਅਦ ਅਸੀਂ ਅੱਜ ਜਿਹੜੇ ਐਸਜੀਪੀਸੀ ਦੇ ਮਾਨਯੋਗ ਮੈਂਬਰ ਸਾਹਿਬਾਨ ਨੇ, ਉਹਨਾਂ ਨੂੰ ਇਹ ਬੇਨਤੀ ਕਰਨ ਆਏ ਆ ਕਿ ਸਾਡੀ ਭਾਰਤੀ ਜਨਤਾ ਪਾਰਟੀ ਵੀ ਔਰ ਮੋਦੀ ਸਾਹਿਬ ਦੀ ਸਰਕਾਰ ਵੀ, ਸਾਰੇ ਅਸੀਂ ਇਕੱਠੇ ਹੋ ਕੇ ਇਹ ਆਪਣੇ ਸ਼ਰਧਾ ਦੇ ਕੇਂਦਰ ਦੀ ਸੁਰੱਖਿਆ ਦੇ ਲਈ, ਜਿਹਨੂੰ ਕਹਿ ਸਕਦੇ ਆ, ਸਮਰਪਿਤ ਆ, ਤੇ ਇਸੇ ਸਿਲਸਿਲੇ ਦੇ ਵਿੱਚ ਅੱਜ ਮਿਲਣ ਆਏ ਆ।
ਮਲਿਕ ਸਾਹਿਬ, ਪ੍ਰਧਾਨ ਜੀ ਨੇ ਦੱਸਿਆ ਸਾਨੂੰ ਕਿ ਇਹ ਜਿਹੜੀ ਮੇਲ ਆ ਰਹੀ ਸੀ, ਐਮਪੀ ਔਜਲਾ ਨੂੰ ਵੀ ਇਹਨੂੰ ਸੀਸੀ ਕੀਤਾ ਗਿਆ, ਮੁੱਖ ਮੰਤਰੀ ਪੰਜਾਬ ਨੂੰ ਵੀ ਸੀਸੀ ਕੀਤਾ ਗਿਆ, ਉਹ ਸ਼ਾਂਤ ਕਿਉਂ ਨੇ ਦੋਨੇ ਲੀਡਰ?
ਨਹੀਂ, ਮੈਨੂੰ ਇਹ ਬੜੀ ਚਿੰਤਾ ਦਾ ਵਿਸ਼ਾ ਹੈ। ਦੇਖੋ, ਇਹ ਤੇ ਰਾਜਨੀਤੀ ਤੇ ਹੈ ਹੀ ਨਹੀਂ, ਇਹ ਤਾਂ ਸਾਡੇ ਸਭ ਦਾ ਸ਼ਰਧਾ ਦਾ ਕੇਂਦਰ ਹੈ ਸ੍ਰੀ ਹਰਿਮੰਦਰ ਸਾਹਿਬ, ਤੇ ਸਾਨੂੰ ਸਭ ਨੂੰ ਚਿੰਤਿਤ ਹੋਣਾ ਚਾਹੀਦਾ ਆਪਣੇ ਆਪਣੇ ਸਟੇਟਸ ਦੇ ਉੱਤੇ। ਤੇ ਉਸ ਲਿਹਾਜ਼ ਦੇ ਨਾਲ ਮੈਂ ਤੇ ਸਮਝਦਾ ਚਿੰਤਾ ਦਾ ਵਿਸ਼ਾ ਕਰਕੇ ਮੁੱਖ ਮੰਤਰੀ ਸਾਹਿਬ ਨੂੰ ਇਹਦੇ ਬਾਰੇ ਚਿੰਤਾ ਕਰਨੀ ਚਾਹੀਦੀ ਹੈ ਕਿ ਮੁੱਖ ਮੰਤਰੀ ਸਾਹਿਬ ਕਸਟੋਡੀਅਨ ਨੇ ਔਰ ਸੁਰੱਖਿਆ ਸਟੇਟ ਸਬਜੈਕਟ ਹੈ, ਜਿੱਥੇ ਕੇਂਦਰ ਦੀ ਸਾਡੀ ਮੋਦੀ ਸਾਹਿਬ ਦੀ ਸਰਕਾਰ ਨੇ ਇੱਕਦਮ ਰੈਮੀਡੀਅਲ ਮੈਜ਼ਰ ਲੈ ਲਏ। ਤੁਸੀਂ ਦੇਖ ਹੀ ਲਿਆ, ਪੜ੍ਹ ਵੀ ਲਿਆ ਕਿ ਜਿਹੜੀਆਂ ਫੋਰਸਿਸ ਨੇ ਉਹ ਡਿਪਲੋਏ ਹੋ ਗਈਆਂ, ਕੰਮ ਸਟਾਰਟ ਹੋ ਗਿਆ। ਪਰ ਮੈਂ ਸੀਐਮ ਸਾਹਿਬ ਨੂੰ ਵੀ ਇਹ ਬੇਨਤੀ ਕਰਾਂਗਾ, ਭਗਵੰਤ ਸਿੰਘ ਮਾਨ ਜੀ ਨੂੰ, ਕਿ ਉਹ ਆਪਣੀ ਜ਼ਿੰਮੇਵਾਰੀ ਨਿਭਾਉਣ। ਹਾਂਜੀ।
ਮਲਿਕ ਸਾਹਿਬ, ਕਿੰਨਾ ਕੁ ਵੱਡਾ ਇੰਟੈਲੀਜੈਂਸ ਫੇਲਰ ਮੰਨਦੇ ਹੋ? 3 ਦਿਨ ਲਗਾਤਾਰ ਹੋ ਗਏ, ਤੀਸਰੇ ਦਿਨ ਵੀ ਤਿੰਨ ਈਮੇਲਸ ਆਈਆਂ, 3 ਦਿਨ ਤੋਂ ਲਗਾਤਾਰ ਮੇਲ ਆ ਰਹੀ ਹੈ, ਪਰ ਹਾਲੇ ਤੱਕ ਸਾਡਾ ਖੁਫੀਆ ਤੰਤਰ, ਸਾਡਾ ਸਾਈਬਰ ਕ੍ਰਾਈਮ, ਸਾਡੀ ਏਜੰਸੀਆਂ ਉਹ ਬੰਦਿਆਂ ਨੂੰ ਟ੍ਰੇਸ ਨਹੀਂ ਕਰ ਪਾਈਆਂ।
ਐਸਾ ਜੀ ਕਿ ਅਸੀਂ ਸਭ ਜਾਣਦੇ ਹੀ ਹਾਂ ਕਿ ਸਾਡਾ ਗੁਆਂਢੀ ਦੇਸ਼ ਜਿਹੜਾ, ਉਹ ਪੰਜਾਬ ਦਾ ਜਿਹੜਾ ਧਾਰਮਿਕ ਸਦਭਾਵ ਹੈ, ਉਹਨਾਂ ਨੂੰ ਖਰਾਬ ਕਰਨਾ ਚਾਹੁੰਦਾ। ਤੇ ਇਹ ਸਭ ਇਹ ਤਾਕਤਾਂ ਜਿਹੜੀਆਂ ਨੇ, ਏਜੰਸੀਆਂ ਜਿਹੜੀਆਂ ਨੇ ਸਾਡੇ ਦੇਸ਼ ਦੇ ਖਿਲਾਫ ਲੱਗੀਆਂ ਨੇ, ਇਹ ਮੈਂ ਸਮਝਦਾ ਕਿ ਉਹਨਾਂ ਦੀ ਇਨਵੋਲਵਮੈਂਟ ਹੈ। ਔਰ ਇੰਟੈਲੀਜੈਂਸ ਪੂਰਾ ਆਪਣਾ ਸੈਂਟਰਲ ਇੰਟੈਲੀਜੈਂਸ ਦਾ ਮੈਂ ਤੇ ਜਵਾਬ ਦੇ ਸਕਦਾ, ਪੰਜਾਬ ਬਾਰੇ ਤੇ ਭਗਵੰਤ ਮਾਨ ਜੀ ਜਵਾਬ ਦੇਣਗੇ। ਉਹ ਤਾਂ ਤੁਸੀਂ ਦੇਖ ਹੀ ਰਹੇ ਹੋ ਜੀ ਕਿ ਫੋਰਸਿਸ ਦਾ ਡਿਪਲੋਏ ਹੋਣਾ, ਤੇ ਮੈਂ ਉਹਦੇ ਤੇ ਕਮੈਂਟ ਨਹੀਂ ਕਰ ਸਕਦਾ। ਇਹ ਮੈਟਰ ਜਿਹੜਾ ਹੈ, ਇਹ ਸਿਕਿਉਰਿਟੀ ਫੋਰਸਿਸ ਦਾ, ਉਹਨਾਂ ਦੇ ਜਿਹੜੇ ਕਮਾਂਡੈਂਟਸ ਨੇ ਜਾਂ ਆਫੀਸਰਸ ਦੇ ਬਾਰੇ ਜਾਣਕਾਰੀ ਦੇ ਸਕਦੇ ਨੇ। ਪਰ ਇਹ ਤੁਸੀਂ ਜ਼ਰੂਰ ਅਸੈਸ ਕਰੋਗੇ ਕਿ ਕੇਂਦਰ ਦੀ ਜਿਹੜੀ ਸਾਡੀ ਸਰਕਾਰ ਹੈ, ਉਹਨਾਂ ਨੇ ਰੈਮੀਡੀਅਲ ਮੈਜ਼ਰ ਲਏ ਨੇ ਤੇ ਇਹਦਾ ਮਤਲਬ ਇੰਟੈਲੀਜੈਂਸ ਮੈਜ਼ਰ ਵੀ ਲੈ ਲਏ, ਉਹ ਸਾਰੇ ਪਿਕਚਰ ਵਿੱਚ ਆ ਗਏ। ਤੇ ਇਸੇ ਤਰ੍ਹਾਂ ਸਟੇਟ ਗਵਰਨਮੈਂਟ ਨੂੰ ਜਾਂ ਹੋਰ ਏਜੰਸੀਆਂ, ਜਿਸ ਤਰ੍ਹਾਂ ਔਜਲਾ ਸਾਹਿਬ ਦਾ ਨਾਂ ਲਿਆ ਤੁਸੀਂ, ਸਾਨੂੰ ਰਲ ਮਿਲ ਕੇ ਕਰਨਾ ਚਾਹੀਦਾ ਜੀ। ਇਹ ਤੇ ਸਾਡਾ ਸ਼ਰਧਾ ਦਾ ਕੇਂਦਰ ਹੈ।
ਸ੍ਰੀ ਹਰਿਮੰਦਰ ਸਾਹਿਬ।
ਮਲਿਕ ਸਾਹਿਬ, ਆਮ ਨਾਗਰਿਕਾਂ ਤੇ ਹਮਲੇ ਹੁੰਦੇ ਸੀ, ਆਗੂਆਂ ਦੇ ਉੱਤੇ ਹਮਲੇ ਹੁੰਦੇ ਸੀ, ਇੱਥੋਂ ਤੱਕ ਕਿ ਥਾਣਿਆਂ ਤੇ ਵੀ ਗ੍ਰਨੇਡ ਹਮਲੇ ਹੁੰਦੇ ਰਹੇ ਨੇ। ਹੁਣ ਜਿਹੜੀਆਂ ਧਮਕੀਆਂ ਜਿਹੜੀਆਂ ਆਉਣੀਆਂ ਸ਼ੁਰੂ ਹੋ ਗਈਆਂ ਤੇ ਗੁਰੂ ਘਰਾਂ ਦੇ ਉੱਤੇ ਆਉਣੀਆਂ ਸ਼ੁਰੂ ਹੋ ਗਈਆਂ ਨੇ। ਤੁਸੀਂ ਬੜੀ ਵਾਰੀ ਕਿਹਾ ਕਿ ਪੰਜਾਬ ਸਰਕਾਰ ਲਾਅ ਐਂਡ ਆਰਡਰ ਲਈ ਬਿਲਕੁਲ ਫੇਲ ਹੋ ਚੁੱਕੀ ਆ। ਅੱਜ ਕੀ ਕਹਿਣਾ ਚਾਹੁੰਦੇ, ਲਾਅ ਐਂਡ ਆਰਡਰ ਦੀ ਕੀ ਸਥਿਤੀ ਹੈ?
ਨਹੀਂ, ਇਹ ਤੇ ਚਰਮ ਸੀਮਾ ਹੋ ਗਈ ਜੀ, ਕਿਉਂਕਿ ਉਹ ਵੀ ਬੜਾ ਦੁਖਦਾਇਕ, ਕਿਉਂਕਿ ਜਿਹੜੀ ਸਟੇਟ ਗਵਰਨਮੈਂਟ ਹੈ, ਸੁਰੱਖਿਆ ਦੀ ਜ਼ਿੰਮੇਵਾਰੀ ਉਹਨਾਂ ਦੀ ਸਭ ਤੋਂ ਵੱਡੀ ਜ਼ਿੰਮੇਵਾਰੀ ਹੈ। ਉਹਦੇ ਵਿੱਚ ਫੇਲੀਅਰ ਤਾਂ ਸੀਗਾ ਹੀ ਕਿ ਜਿਸ ਤਰ੍ਹਾਂ ਖੁੱਲ੍ਹੇਆਮ ਫਿਰੌਤੀਆਂ ਜਾਂ ਗੋਲੀਆਂ ਵੱਜ ਰਹੀਆਂ ਲੋਕਾਂ ਨੂੰ, ਲੋਕਾਂ ਦੇ ਕਤਲ ਹੋ ਰਹੇ ਨੇ, ਤੇ ਉਹ ਲਾਅ ਐਂਡ ਆਰਡਰ ਦਾ ਤੇ ਅਸੀਂ ਬੋਲਦੇ ਹੀ ਹਾਂ। ਭਾਰਤੀ ਜਨਤਾ ਪਾਰਟੀ, ਦੇਖੋ, ਅਸੀਂ ਲੋਕਾਂ ਦੇ ਨਾਲ ਖੜੇ ਹਾਂ ਜੀ। ਸਾਡੀ ਆਪੋਜੀਸ਼ਨ ਦਾ ਰੋਲ ਹੈ, ਸਾਨੂੰ ਚੌਕੀਦਾਰ ਦਾ ਰੋਲ ਮਿਲਿਆ। ਸਰਕਾਰ ਸੁੱਤੀ ਨੂੰ ਮੈਂ ਕਹਾਂਗਾ ਜਗਾਉਣ ਦੀ ਸਾਡੀ ਡਿਊਟੀ, ਅਸੀਂ ਤਾਂ ਪੂਰਾ ਕਰ ਰਹੇ ਹਾਂ, ਕਾਂਗਰਸ ਨਹੀਂ ਕਰ ਰਹੀ।
ਮਲਿਕ ਸਾਹਿਬ, ਤੁਸੀਂ ਬਹੁਤ ਇਸ ਮੁੱਦੇ ਨੂੰ ਗੰਭੀਰਤਾ ਦੇ ਨਾਲ ਲਿਆ, ਤੁਸੀਂ ਅੱਜ ਚੱਲ ਕੇ ਆਏ ਹੋ ਇੱਥੇ, ਪਰ ਪੰਜਾਬ ਸਰਕਾਰ ਦੇ ਵੱਲੋਂ ਕੋਈ ਠੰਡੀ ਹਵਾ ਦਾ ਬੁੱਲਾ, ਕੋਈ ਬਿਆਨ, ਕੋਈ ਕੁਛ ਨਹੀਂ ਆਇਆ ਇਸ ਮੁੱਦੇ ਤੇ।
ਕਿਉਂਕਿ
3 ਦਿਨ ਲਗਾਤਾਰ ਹੋ ਗਏ ਨੇ। ਕਿਸ ਤਰ੍ਹਾਂ ਦੇਖਦੇ ਹੋ ਪੰਜਾਬ ਸਰਕਾਰ ਦੀ ਭੂਮਿਕਾ ਨੂੰ ਕਿ ਤੁਸੀਂ ਚੱਲ ਕੇ ਆ ਗਏ ਹੋ, ਇੱਕ ਅਸੀਂ ਕਹਿ ਲਈਏ ਕਿ ਗੁਰੂ ਦੇ ਅਸੀਂ ਕਹਿ ਲਈਏ ਕਿ
ਨਹੀਂ, ਅਸੀਂ ਤੇ ਸੇਵਕ ਪੇ ਸੇਵਾ ਬਨ ਆਈ, ਦੇਖੋ, ਸੇਵਕ ਪੇ ਸੇਵਾ ਬਨ ਆਈ, ਹੁਕਮ ਬੂਝ ਪਰਮ ਪਦ ਪਾਈ।
ਬਤੌਰ ਸ਼ਰਧਾਲੂ ਕਹਿ ਲਓ ਜੀ, ਆਪਣੀ ਜ਼ਿੰਮੇਵਾਰੀ ਸਮਝ ਲਓ।
ਅਸੀਂ ਤੇ ਸੇਵਾਦਾਰ ਹਾਂ ਜੀ, ਇੱਥੇ ਕੂਕਰ ਹਾਂ ਗੁਰੂ ਸਾਹਿਬ ਦੇ ਦਰਵਾਜ਼ੇ ਤੇ। ਅਸੀਂ ਤੇ ਉਸ ਲਈ ਆਏ ਹਾਂ ਕਿ ਸਾਡੀ ਡਿਊਟੀ ਹੈ। ਤੇ ਮੈਨੂੰ ਇਹ ਬੜਾ ਚਿੰਤਾ ਦਾ ਵਿਸ਼ਾ ਲੱਗਦਾ। ਦੇਖੋ, ਚੁੱਪ ਤੇ ਉਹ ਪਹਿਲੇ ਹੀ ਸੀ। ਜਿਸ ਵੇਲੇ ਨਾਗਰਿਕਾਂ ਦੇ ਕਤਲ ਹੋ ਰਹੇ ਨੇ, ਉਹਦੇ 'ਚ ਕੋਈ ਧਰਮ ਨਹੀਂ ਹੈ ਜੀ, ਸਾਰਿਆਂ ਦੇ ਉੱਤੇ ਹਮਲੇ ਹੋ ਰਹੇ ਨੇ ਜਿਹੜੇ ਮਾੜੇ ਅਨਸਰ ਨੇ। ਪਰ ਜੇ ਗੁਰੂ ਘਰ ਦੇ ਉੱਤੇ ਧਮਕੀ ਮਿਲੀ ਹੈ, ਇਹ ਤੇ ਮੋਸਟ ਸੀਰੀਅਸ ਹੈ। ਪਰ ਪ੍ਰਧਾਨ ਮੰਤਰੀ ਮੋਦੀ ਜੀ ਔਰ ਅਸ਼ਵਨੀ ਸ਼ਰਮਾ ਜੀ, ਜਿਹੜੇ ਸਾਡੇ ਪੰਜਾਬ ਦੇ ਪ੍ਰਧਾਨ ਨੇ, ਉਹ ਬੀਜੇਪੀ ਦੇ, ਉਹ ਇਸ ਬਾਰੇ ਕਾਫੀ ਚਿੰਤਿਤ ਨੇ ਔਰ ਉਹਨਾਂ ਨੇ ਪੂਰੀ ਤਰ੍ਹਾਂ ਦੇ ਨਾਲ ਸਾਡੇ ਵਰਕਰਾਂ ਨੂੰ ਵੀ ਕਹਿ ਦਿੱਤਾ ਕਿ ਅਸੀਂ ਪੂਰੀ ਤਰ੍ਹਾਂ ਐਕਟਿਵ ਹੋਈਏ ਇਸ ਮਾਮਲੇ ਦੇ ਵਿੱਚ। ਇਹ ਬਹੁਤ ਚਿੰਤਾ ਦਾ ਵਿਸ਼ਾ ਹੈ ਕਿ ਗੁਰੂ ਘਰਾਂ ਤੇ ਅੱਜ ਤੱਕ ਇਹ ਨਹੀਂ ਸੀ ਹੋਇਆ ਜੀ ਜਿਹੜਾ ਇੱਥੋਂ ਤੱਕ ਹਾਲਤ ਪਹੁੰਚ ਗਈ।
2 ਸਾਲ
ਪਰ ਇੱਕ ਗੱਲ ਮੈਂ ਜ਼ਰੂਰ ਕਵਾਂਗਾ, ਰਾਜਨੀਤੀ ਨਹੀਂ ਕਰਨੀ, ਅੱਜ ਅਸੀਂ ਗੁਰੂ ਸਾਹਿਬ ਦੇ ਘਰ ਆਏ ਆ, ਪਰ ਇਹ ਇੱਥੋਂ ਤੱਕ ਪਹੁੰਚਿਆ ਕਿਉਂ ਕਿ ਜਦ ਅਸੀਂ ਪਿਛਲੇ ਸਾਲਾਂ ਤੋਂ, ਜਦ ਇਹ ਸਰਕਾਰ ਬਣੀ ਹੈ, ਇਹ ਆਵਾਜ਼ ਉਠਾ ਰਹੇ ਹਾਂ ਕਿ ਤੁਸੀਂ ਆਮ ਨਾਗਰਿਕ ਸੁਰੱਖਿਅਤ ਨਹੀਂ, ਤੇ ਜੇ ਸਾਡੇ ਗੁਰੂ ਘਰ ਸੁਰੱਖਿਅਤ ਨਹੀਂ ਤਾਂ ਫਿਰ ਤੇ ਅਸੀਂ ਸੜਕਾਂ ਤੇ ਉਤਰਾਂਗੇ ਜੀ, ਫਿਰ ਜਨ ਅੰਦੋਲਨ ਹੋਏਗਾ।
ਅਮਿਤ ਸ਼ਾਹ ਜੀ ਨੂੰ ਚਿੱਠੀ ਲਿਖੀ ਤੁਸੀਂ ਕੋਈ ਗੱਲਬਾਤ ਕੀਤੀ ਇਸ ਬਾਰੇ?
ਹਾਂ, ਐਸਾ ਹੈ ਜੀ ਕਿ ਮੈਂ ਗ੍ਰਹਿ ਮੰਤਰੀ ਜੀ ਨਾਲ ਵੀ ਗੱਲ ਕਰਾਂਗਾ ਔਰ ਉੱਥੋਂ ਹੀ ਸਾਨੂੰ ਇੰਸਟਰਕਸ਼ਨਾਂ ਆਈਆਂ ਸਾਰੀਆਂ। ਸਾਡੀ ਪਾਰਟੀ ਬੜੀ ਚਿੰਤਿਤ ਹੈ। ਅਸ਼ਵਨੀ ਸ਼ਰਮਾ ਜੀ ਦਾ ਵੀ ਸਵੇਰੇ ਮੈਨੂੰ ਫੋਨ ਆਇਆ, ਜਿਹੜੇ ਸਾਡੇ ਭਾਜਪਾ ਦੇ ਕਾਰਜਕਾਰੀ ਪ੍ਰਧਾਨ ਨੇ। ਜਾਖੜ ਸਾਹਿਬ ਵੀ ਬੜੇ ਚਿੰਤਿਤ ਨੇ, ਜਿਹੜੇ ਸਾਡੇ ਉਹ ਵੀ ਜਾਖੜ ਸਾਹਿਬ ਤੇ ਅਸ਼ਵਨੀ ਜੀ ਇਹ ਲਾਅ ਐਂਡ ਆਰਡਰ ਤੇ ਸਟੇਟਮੈਂਟ ਦਿੰਦੇ ਰਹਿੰਦੇ ਨੇ। ਤੇ ਉਸ ਲਿਹਾਜ਼ ਦੇ ਨਾਲ ਇਸ ਲਈ ਕੇਂਦਰ ਸਰਕਾਰ ਔਰ ਜਿਹੜੀ ਸਾਡੀ ਪਾਰਟੀ ਹੈ, ਅਸੀਂ ਪੂਰੀ ਤਰ੍ਹਾਂ ਨਾਲ ਸਜਗ ਹਾਂ, ਗੁਰੂ ਘਰ ਦੇ ਅਸੀਂ ਸੇਵਾਦਾਰ ਹਾਂ ਔਰ ਅਸੀਂ ਆਪਣੀ ਡਿਊਟੀ ਨਿਭਾਵਾਂਗੇ।
ਮਾਨ ਸਰਕਾਰ ਦੇ ਹੁੰਦਿਆਂ 2 ਸਾਲ ਪਹਿਲੋਂ ਵੀ amritsar ਦੇ ਵਿੱਚ ਹਮਲੇ ਹੋਏ ਸੀ, ਇੱਥੋਂ ਤੱਕ ਕਿ ਗ੍ਰਨੇਡ ਜਿਹੜੇ ਬਲਾਸਟ ਹੁੰਦੇ ਰਹੇ ਸੀ। ਹਰਿਮੰਦਰ ਸਾਹਿਬ ਦੀ ਸਰਾਂ ਦੇ ਵਿੱਚੋਂ ਵੀ ਇੱਕ ਲਾਸਟ ਬਲਾਸਟ ਜਿਹੜਾ ਸੀ 11 ਮਈ 2023 ਨੂੰ ਹੋਇਆ ਸੀ। ਉਹਦੇ ਜਿਹੜੇ ਬਲਾਸਟ ਕਰਨ ਵਾਲੇ ਸੀ ਉਹ ਵੀ ਫੜੇ ਗਏ ਸੀ, ਪਰ ਕਿੱਥੇ ਸਰਕਾਰ ਨੂੰ ਲੁਕਾ ਕੇ ਲੈ ਗਈ, ਅਜੇ ਤੱਕ ਇਹ ਸਾਹਮਣੇ ਨਹੀਂ ਆਇਆ।
ਵੈਸੇ ਮੇਰਾ ਤੇ ਦੇਖੋ, ਜੇ ਇੱਕ ਨਾਗਰਿਕ ਦੇ ਨਾਤੇ ਮੈਂ ਗੱਲ ਕਰਾਂ ਭਾਜੀ, ਤਾਂ ਮੇਰਾ ਤੇ ਇਹ ਕਹਿਣਾ ਹੈ ਕਿ ਭਗਵੰਤ ਸਿੰਘ ਮਾਨ ਜੀ ਪ੍ਰਥਮ ਸੇਵਕ ਨੇ, ਉਹ ਇਸ ਵੇਲੇ ਮੁੱਖ ਮੰਤਰੀ ਨੇ, ਉਹਨਾਂ ਦੀ ਡਿਊਟੀ ਬਣਦੀ ਸੀ ਕਿ ਐਡਾ ਸੀਰੀਅਸ ਮੈਟਰ ਸਾਡੇ ਗੁਰੂ ਘਰ ਤੇ ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਤਿੰਨ ਵਾਰੀ ਧਮਕੀ ਆ ਗਈ, ਤੇ ਮਾਨ ਸਾਹਿਬ ਜਿਹੜੇ ਨੇ ਉਹ ਕਿਹੜੇ ਅਮਰੀਕਾ ਗਏ ਨੇ ਜਾਂ ਬਾਹਰ ਗਏ ਹੋਏ ਨੇ? ਈਵਨ ਉੱਥੇ ਵੀ ਗਏ ਹੋਣ ਤੇ ਉਹਨਾਂ ਨੂੰ ਵਾਪਸ ਆਉਣਾ ਚਾਹੀਦਾ। ਤੇ ਇਹ ਤੇ ਇੱਥੇ ਹੀ ਬੈਠੇ ਨੇ ਤੇ ਉਹਨਾਂ ਨੂੰ ਹਾਲੇ ਗੁਰੂ ਘਰ ਆਉਣ ਦਾ ਸਮਾਂ ਹੀ ਨਹੀਂ ਮਿਲਿਆ 3 ਦਿਨਾਂ ਤੋਂ। ਇਹ ਚਿੰਤਾ ਦਾ ਵਿਸ਼ਾ ਹੈ।
ਪ੍ਰਧਾਨ ਮੰਤਰੀ ਆਪਣੇ ਦੌਰੇ ਕੈਂਸਲ ਕਰ ਦਿੰਦੇ ਸੀ, ਪਰ ਤੁਸੀਂ ਮੁੱਖ ਮੰਤਰੀ ਨਹੀਂ ਆ ਰਹੇ, ਇਹ ਕੀ
ਨਹੀਂ, ਇਹ ਨਹੀਂ, ਇਹ ਨਿੰਦਾ ਦਾ ਯੋਗ ਹੈ ਜੀ। ਮੈਂ ਨਿੰਦਾ ਕਰਾਂਗਾ ਭਾਰਤੀ ਜਨਤਾ ਪਾਰਟੀ ਵੱਲੋਂ ਹੈ ਜੀ।